YouTube ਦੇ ਉੱਪਰ ਬਹੁਤ ਸਾਰੇ ਲਿੰਕਸ ਔਰ ਬਹੁਤ ਸਾਰੇ ਵੀਡੀਓਜ਼ ਔਰ ਬਹੁਤ ਸਾਰਾ ਐਸਾ ਕੰਟੈਂਟ ਮਿਲਿਆ ਜਿਸ ਤੋਂ ਪਤਾ ਲੱਗਿਆ ਵੀ ਇਸ ਬੰਦੇ ਨੇ 4 ਵਿਆਹ ਕਰਾਏ ਹੋਏ ਨੇ। ਉਸ ਜਨਾਨੀ ਸੁਮਿਤਰਾ ਦੇ ਨਾਲ ਇਹਦੀਆਂ 2 ਕੁੜੀਆਂ ਸਨ ਔਰ ਇਹ ਆਪ ਐਕਸੈਪਟ ਕਰ ਰਿਹਾ ਕਿ ਇਹਨੇ ਉਸ ਨੂੰ ਪੈਸਾ ਵੀ ਦਿੱਤਾ ਔਰ ਪਾਇਲ ਦੀ ਵੀ ਵੀਡੀਓ ਹੈ ਵੀ ਇਹਦੀ ਇੱਕ ਜਨਾਨੀ ਸੀਗੀ। ਪਾਇਲ ਨਾਲ ਜਦੋਂ ਵਿਆਹ ਕਰਾਇਆ, ਉਹ ਪਾਇਲ ਦੀ ਸਹੇਲੀ ਕ੍ਰਿਤਿਕਾ ਨਾਲ ਵੀ ਕਰਾ ਲਿਆ। ਉਹ ਵੀ ਮੇਰੇ ਕੋਲ ਵੀਡੀਓ ਹੈਗੇ ਆ, ਤਿੰਨਾਂ ਨੇ ਹਾਰ ਪਾਏ ਹੋਏ ਨੇ। ਜਿਵੇਂ ਹੁਣ ਦਿੱਲੀ ਵਿੱਚ ਇਹਨੇ 11 ਸਾਲ ਦੀ ਕੁੜੀ ਦਾ ਰੇਪ ਕੀਤਾ ਹੋਇਆ ਔਰ ਉਹਦੇ ਵਿੱਚ ਡਰੱਗਸ ਇੰਜੈਕਟ ਕੀਤੀਆਂ ਜਾਂਦੀਆਂ ਸੀ ਉਸ ਕੁੜੀ ਨੂੰ। ਜਿਹੜੀ ਇਹਦੀ ਵਾਈਫ ਪਾਇਲ ਤੇ ਕ੍ਰਿਤਿਕਾ ਮਲਿਕ ਉਸ ਰੇਪ ਕੇਸ ਦੇ ਵਿੱਚ ਮਤਲਬ ਮੁਜਰਿਮ ਹੈ ਔਰ ਬੇਲ ਤੇ ਨੇ, ਉਹ ਜ਼ਮਾਨਤ ਤੇ ਨੇ ਔਰ 270 ਦਿਨ ਅਰਮਾਨ ਮਲਿਕ ਨੇ 270 ਦਿਨ ਦੀ ਜੇਲ੍ਹ ਕੱਟੀ ਹੈ। ਉਹਦੇ ਵਿੱਚ ਇਹ ਹੁੰਦਾ, ਜਿਹੜੀਆਂ ਇਹਨਾਂ ਨੇ ਅਸ਼ਲੀਲ ਵੀਡੀਓ, ਜਿੰਮ ਦੀਆਂ ਡਰੈਸਾਂ 'ਚ ਛੋਟੇ ਛੋਟੇ ਕੱਪੜੇ, ਪ੍ਰੈਗਨੈਂਟ ਲੇਡੀਜ਼ ਨੂੰ ਖੜਾ ਕਰਕੇ ਵੀਡੀਓ ਬਣਾਉਣਾ, ਇਹਨੇ ਆਪਣੇ ਬੱਚਿਆਂ ਨੂੰ ਸਮੁੰਦਰ ਦੇ ਵਿੱਚ ਬਾਥ ਟੱਬ 'ਚ ਐਂ ਡੁਬੋ ਕੇ ਕੱਢ ਰਿਹਾ, that is also a crime.
YouTube influencer Armaan Malik ਦੀਆਂ ਮੁਸੀਬਤਾਂ ਲਗਾਤਾਰ ਵਧੀਆਂ ਦਿਖਾਈ ਦੇ ਰਹੀਆਂ, ਲਗਾਤਾਰ ਵਿਵਾਦਾਂ ਵਿੱਚ ਘਿਰਦੇ ਦਿਖਾਈ ਦੇ ਰਹੇ ਨੇ। ਪਹਿਲਾਂ ਗੱਲ ਕੀਤੀ ਜਾਵੇ ਤੇ ਉਹਨਾਂ ਦੇ ਧਰਮ ਪਤਨੀ ਪਾਇਲ ਮਲਿਕ ਜਿਹੜੇ ਨੇ ਉਹ ਪ੍ਰਾਚੀਨ ਕਾਲੀ ਮਾਤਾ ਮੰਦਿਰ ਦੇ ਵਿੱਚ ਪਹੁੰਚਦੇ ਨੇ, ਜਿਨ੍ਹਾਂ ਦੇ ਵੱਲੋਂ ਇੱਕ ਵੀਡੀਓ ਜਾਰੀ ਕਰਨ ਦੇ ਬਾਬਤ ਮਾਫੀ ਜਿਹੜੀ ਹੈ ਮੰਗੀ ਜਾਂਦੀ ਹੈ ਤੇ ਕੁਝ ਜਥੇਬੰਦੀਆਂ ਦੇ ਵੱਲੋਂ ਉਹਨਾਂ ਨੂੰ ਉੱਥੇ ਮਾਫੀਨਾਮਾ ਕਰਾਰ ਕਰ ਲਿੱਤਾ ਜਾਂਦਾ ਤੇ ਸੇਵਾ ਜਿਹੜੀ ਹੈ ਦਿੱਤੀ ਜਾਂਦੀ ਹੈ। ਪਰ ਉਸ ਤੋਂ ਬਾਅਦ ਵਿਵਾਦ ਲਗਾਤਾਰ ਵੱਧਦਾ ਦਿਖਾਈ ਦਿੰਦਾ, ਸਾਫ਼ ਤੌਰ ਤੇ ਕੋਰਟ ਕਚਹਿਰੀਆਂ ਦੇ ਚੱਕਰਾਂ ਦੇ ਵਿੱਚ ਹੁਣ ਪੈਂਦੇ ਦਿਖਾਈ ਦੇ ਰਹੇ ਨੇ। ਸਾਡੇ ਨਾਲ ਵਕੀਲ ਜਿਹੜੇ ਨੇ ਦਵਿੰਦਰ ਰਾਜਪੂਤ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਇਸ ਵਾਰ ਹੁਣ ਪਟੀਸ਼ਨ ਦਾਇਰ ਕੀਤੀ ਗਈ ਹੈ। ਇੱਕ ਪਾਸੇ ਤਾਂ ਉਹਨਾਂ ਨੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ ਤੇ ਦੂਜੇ ਪਾਸੇ ਚਾਰ ਧਰਮ ਪਤਨੀਆਂ ਰੱਖ ਕੇ ਜਿਹੜਾ ਮਾਹੌਲ ਹੈ ਅਰਮਾਨ ਮਲਿਕ ਤੇ ਉਹਦੇ ਧਰਮ ਪਤਨੀਆਂ ਖਰਾਬ ਕਰਨ, ਉਹਦੇ ਬਾਬਤ ਪਟੀਸ਼ਨ ਨਵੀਂ ਦਾਇਰ ਕੀਤੀ ਗਈ ਹੈ। ਗੱਲਬਾਤ ਕਰਨ ਵਾਸਤੇ ਸਾਡੇ ਨਾਲ ਦਵਿੰਦਰ ਰਾਜਪੂਤ ਮੌਜੂਦ ਨੇ। ਦਵਿੰਦਰ ਜੀ, ਕਿਸ ਤਰੀਕੇ ਦੇ ਨਾਲ ਦੇਖਦੇ ਹੋ ਇਸ ਪਟੀਸ਼ਨ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਏਗਾ, ਕਿਸ ਤਰੀਕੇ ਦੀ ਮੰਗ ਇਸ ਪਟੀਸ਼ਨ ਦੇ ਵਿੱਚ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ?
ਸਭ ਤੋਂ ਪਹਿਲਾਂ ਜੀ ਮਾਨਯੋਗ ਮੀਡੀਆ ਦਾ ਮੈਂ ਆਪਣੇ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ। ਇੰਨਾ ਹੀ ਸਤਿਕਾਰਯੋਗ ਮੀਡੀਆ ਹੈ ਜਿਨੇ ਇੱਕ ਐਡਾ ਵੱਡਾ ਸੋਸ਼ਲ ਕੰਮ ਕੀਤਾ ਹੈ। ਇਹ ਸੋਸ਼ਲ ਕੰਮ ਮੈਂ ਤਾਂ ਸਿਰਫ ਇੱਕ ਮੋਹਰਾ ਸੀਗਾ, ਤੁਹਾਡੀ ਮੀਡੀਆ ਦੇ ਰਾਹੀਂ ਇਹ ਆਵਾਜ਼ ਹਰ ਬੱਚੇ, ਹਰ ਬਜ਼ੁਰਗ, ਹਰ ਘਰੇਲੂ ਔਰ ਹਰ ਸੋਸ਼ਲ ਨੈਟਵਰਕ ਜਿੰਨਾ ਵੀ ਤੁਸੀਂ ਇਸ ਕੰਮ ਨੂੰ ਸੱਚੇ ਦਿਲ ਨਾਲ ਕੀਤਾ ਔਰ ਇਹਦੇ ਨਾਲ ਕਿੰਨੇ ਬੱਚਿਆਂ ਦਾ ਔਰ ਕਿੰਨੇ ਹੀ ਸੱਭਿਆਚਾਰ ਦਾ ਬਹੁਤ ਹੀ ਫਾਇਦਾ ਹੋਏਗਾ ਔਰ ਹੋ ਰਿਹਾ ਆਲਰੇਡੀ। ਹੁਣ ਮੈਂ ਤੁਹਾਨੂੰ ਦੱਸਦਾ ਇਸ ਦੀ ਡਿਟੇਲ। ਇਹਦੇ ਵਿੱਚ ਜਿਹੜਾ ਅਰਮਾਨ ਮਲਿਕ ਨੇ ਪਹਿਲਾਂ ਬੇਅਦਬੀ ਕੀਤੀ ਸੀ, ਉਸਦੀ ਵਾਈਫ ਨੇ ਕਾਲੀ ਮਾਤਾ ਜੀ ਦਾ ਰੂਪ ਧਾਰਿਆ ਸੀ, ਫਿਰ ਉਸ ਤੋਂ ਬਾਅਦ ਅਰਮਾਨ ਮਲਿਕ ਨੇ ਹਨੂਮਾਨ ਜੀ ਦਾ ਰੂਪ ਧਾਰਿਆ ਸੀ ਵਿਦ their staff.
ਉਸ ਕੇਸ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਦੀ ਰਿਪੋਰਟ ਆ ਗਈ ਸੀ ਕੋਰਟ 'ਚ, ਔਰ ਪੁਲਿਸ ਕੋਤਵਾਲੀ ਵੱਲੋਂ ਪਹਿਲਾਂ ਰਿਪੋਰਟ ਆਈ, ਫਿਰ ਐਸਐਸਪੀ ਸਾਹਿਬ ਵੱਲੋਂ ਆਈ। ਐਂਡ ਉਹ ਰਿਪੋਰਟ ਪੇਸ਼ ਹੋਣ ਤੋਂ ਬਾਅਦ ਚਲੋ ਇੱਕ ਨਿੱਜੀ ਕਾਰਨ ਕਰ ਜੱਜ ਸਾਹਿਬ ਛੁੱਟੀ ਤੇ ਸੀਗੇ 11 ਤਰੀਕ ਨੂੰ, ਤੇ ਉਹ ਹੁਣ 21 ਤਰੀਕ ਲਈ ਪੈਂਡਿੰਗ ਹੈ। ਉਹ ਸੀਗਾ ਮੁੱਦਾ ਧਰਮ ਦੀ ਬੇਅਦਬੀ ਦਾ, ਵੀ ਜਿਹਦੇ ਵਿੱਚ ਧਾਰਮਿਕ ਭਾਵਨਾਵਾਂ ਲੋਕਾਂ ਦੀਆਂ ਆਹਤ ਹੋਈਆਂ ਸੀਗੀਆਂ, ਉਹ ਕੇਸ ਉਸ ਸੰਬੰਧੀ ਸੀ। ਤੇ ਉਸ ਤੋਂ ਬਾਅਦ ਜਿਹੜਾ ਕਿ ਜਦੋਂ ਮਤਲਬ ਕਿ ਇਹਦੀ ਇਨਵੈਸਟੀਗੇਸ਼ਨ ਕਰ ਰਿਹਾ ਸੀਗਾ ਮੈਂ ਆਪਣੇ ਸਿਸਟਮ ਦੇ ਨਾਲ, YouTube ਦੇ ਉੱਪਰ ਬਹੁਤ ਸਾਰੇ ਲਿੰਕਸ ਔਰ ਬਹੁਤ ਸਾਰੇ ਵੀਡੀਓਜ਼ ਔਰ ਬਹੁਤ ਸਾਰਾ ਐਸਾ ਕੰਟੈਂਟ ਮਿਲਿਆ ਜਿਸ ਤੋਂ ਪਤਾ ਲੱਗਿਆ ਵੀ ਇਸ ਬੰਦੇ ਨੇ 4 ਵਿਆਹ ਕਰਾਏ ਹੋਏ ਨੇ। 4 ਵਿਆਹਾਂ ਦੇ ਵਿੱਚ ਮੈਂ ਤੁਹਾਨੂੰ ਡਿਟੇਲ 'ਚ ਦੱਸ ਦਿੰਦਾ ਵੀ ਇੱਕ ਸੁਮਿਤਰਾ ਨਾਮ ਦੀ ਲੜਕੀ ਸੀਗੀ, as per the YouTube video ਔਰ ਐਵੀਡੈਂਸ, ਉਸ ਦੇ ਮੁਤਾਬਕ ਇਹ ਸੁਮਿਤਰਾ ਨਾਮ ਦੀ ਚਾਈਲਡ ਐਕਟ ਦੇ ਅੰਡਰ, ਮਤਲਬ ਕਿ 18 ਸਾਲ ਤੋਂ ਘੱਟ ਦੀ ਕੁੜੀ ਦੇ ਨਾਲ ਇਹਨੇ ਵਿਆਹ ਕਰਾਇਆ, ਉਸ ਤੋਂ 2 ਕੁੜੀਆਂ ਹੋਈਆਂ। ਔਰ ਇਹਦੀ ਭਾਬੀ ਸਰੋਜ ਹੈ, ਕੁਛ ਪਤਾ ਨਹੀਂ ਨਾਮ ਸ਼ਾਇਦ YouTube ਤੇ ਕਈ ਵਾਰ ਚੇਂਜਿਸ ਹੋ ਜਾਂਦੇ ਨੇ, ਬਟ ਵੀਡੀਓ ਮੇਰੇ ਕੋਲ ਹੈਗੀ ਹੈ ਔਰ ਕੋਰਟ 'ਚ ਜੱਜ ਸਾਹਿਬ ਕੋਲ ਵੀ ਲੱਗੀ ਹੈ। ਉਸ ਜਨਾਨੀ ਸੁਮਿਤਰਾ ਦੇ ਨਾਲ ਇਹਦੀਆਂ 2 ਕੁੜੀਆਂ ਸਨ। ਉਹਦੇ ਦੌਰਾਨ ਇਹਨੇ ਉਹਨੂੰ ਪਿੰਡ 'ਚ ਰੱਖਿਆ ਔਰ ਇਹ ਆਪ ਐਕਸੈਪਟ ਕਰ ਰਿਹਾ ਕਿ ਇਹਨੇ ਉਸਨੂੰ ਪੈਸਾ ਵੀ ਦਿੱਤਾ, ਔਰ ਪਾਇਲ ਦੀ ਵੀ ਵੀਡੀਓ ਹੈ ਵੀ ਇਹਦੀ ਇੱਕ ਜਨਾਨੀ ਸੀਗੀ, ਉਹ ਪ੍ਰੋਪਰ ਕੋਰਟ 'ਚ ਲੱਗਿਆ ਹੋਇਆ ਐਵੀਡੈਂਸ। ਆਫਟਰ that Sumitra ਦੇ ਹੁੰਦੇ ਹੁੰਦੇ ਇਹਨੇ ਪਾਇਲ ਨਾਲ ਵਿਆਹ ਕਰਾਇਆ। ਪਾਇਲ ਨਾਲ ਜਦੋਂ ਵਿਆਹ ਕਰਾਇਆ, ਉਹ ਪਾਇਲ ਦੀ ਸਹੇਲੀ ਕ੍ਰਿਤਿਕਾ ਨਾਲ ਵੀ ਕਰਾ ਲਿਆ। ਉਹ ਵੀ ਮੇਰੇ ਕੋਲ ਵੀਡੀਓ ਹੈਗੇ ਆ, ਤਿੰਨਾਂ ਨੇ ਹਾਰ ਪਾਏ ਹੋਏ ਨੇ ਤੇ ਪਾਇਲ ਦੀ ਮੈਰਿਜ ਐਂਡ ਕ੍ਰਿਤਿਕਾ ਦੀ ਮੈਰਿਜ, ਉਹ ਸਾਰਾ ਐਵੀਡੈਂਸ ਕੋਰਟ 'ਚ ਲਾਇਆ ਗਿਆ। ਉਸ ਤੋਂ ਬਾਅਦ ਇੱਕ ਕੁੜੀ ਹੋਰ ਹੈ ਲਕਸ਼ਦੀਪ, ਜਿਹਦਾ ਕਿ ਹਜੇ ਸਟੇਟਸ ਕਲੀਅਰ ਨਹੀਂ ਹੈ, ਬਟ YouTube ਦੀਆਂ ਵੀਡੀਓਜ਼ ਦੇ ਮੁਤਾਬਕ ਉਹ ਇਹਦੀ ਵਾਈਫ ਹੈ। ਉਹਨੇ ਇੱਥੇ ਮਹਿੰਦੀ ਦੇ ਵਿੱਚ ਸੰਦੀਪ ਲਿਖਾਇਆ ਹੋਇਆ ਔਰ ਗਲੇ 'ਚ ਵਰਮਾਲਾ ਪਾ ਕੇ ਜਿਵੇਂ ਆਪਾਂ ਇੱਕ ਵਿਆਹ ਕਰਾ ਕੇ ਘਰੇ ਆਉਂਦੇ ਹਾਂ, ਔਰ ਦੋਨੋਂ ਜਨਾਨੀਆਂ ਇਹਦੀਆਂ ਉਹਦੇ ਨਾਲ ਲੜ ਰਹੀਆਂ ਨੇ, ਪਾਇਲ ਤੇ ਕ੍ਰਿਤਿਕਾ। ਔਰ ਲਕਸ਼ਦੀਪ ਔਰ ਅਰਮਾਨ ਨੇ ਹਾਰ ਪਾ ਕੇ ਇਹਨੂੰ ਮੈਰਿਜ ਨੂੰ ਡਿਕਲੇਅਰ ਕੀਤਾ। ਔਰ ਹੋਰ ਵੀ ਕਈ ਵੀਡੀਓਜ਼ ਹੈ, ਮੈਂ ਪੂਰੀ ਗੱਲ ਤਾਂ ਨਹੀਂ ਦੱਸਦਾ ਵੀ ਜਿਹੜਾ ਦੋਸ਼ੀ ਹੈ ਉਹਨੂੰ ਫਿਰ ਕੁਝ ਬਚਾਅ ਦਾ ਸਾਧਨ ਮਿਲ ਜੂਗਾ, ਉਹ ਸਾਰਾ ਜੱਜ ਸਾਹਿਬ ਦੇ ਨੌਲੇਜ 'ਚ ਹੈ।
ਦੂਜੇ ਪਾਸੇ ਗੱਲ ਕੀਤੀ ਜਾਵੇ, ਕੀ ਲੱਗਦਾ ਪ੍ਰਭਾਵ ਇਸ ਚੀਜ਼ ਦਾ, ਜਿਸ ਤਰੀਕੇ ਦੇ ਨਾਲ ਵੀਡੀਓਜ਼ ਪਾਈਆਂ ਜਾਂਦੀਆਂ ਨੇ ਜਿਹਦੇ ਵਿੱਚ ਚਾਰ ਜਿਹੜੀਆਂ ਪਤਨੀਆਂ ਦਿਖਾਈਆਂ, ਲੱਗਦਾ ਵੀ ਇੱਕ ਤਰੀਕੇ ਨਾਲ ਸੱਭਿਆਚਾਰ ਹੈ Punjab ਦਾ, ਨਹੀਂ ਇਸ ਨੂੰ ਅਲਾਉ ਕਰਦਾ। ਇਸੇ ਚੀਜ਼ ਨੂੰ ਲੈ ਕੇ ਤੁਹਾਡੇ ਵੱਲੋਂ ਪਟੀਸ਼ਨ ਦਾਇਰ ਕੀਤੀ ਗਈ ਹੈ ਤੇ ਇਸ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਗਈ।
ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ। ਮੈਂ ਪਹਿਲਾਂ ਵੀ ਧੰਨਵਾਦ ਕੀਤਾ ਮੀਡੀਆ ਦਾ, ਮੈਂ ਹੁਣ ਦੁਬਾਰਾ ਦਿਲੋਂ ਲੱਖ ਲੱਖ ਧੰਨਵਾਦ ਕਰਦਾ ਕਿ ਮੀਡੀਆ ਦੇ ਰਾਹੀਂ ਜਿਹੜਾ Punjab ਦਾ ਸੱਭਿਆਚਾਰ ਖਰਾਬ ਹੋ ਰਿਹਾ ਸੀ, ਜਿਹੜੀਆਂ ਲੇਡੀਜ਼, ਜੈਂਟਸ ਔਰ ਜਿਵੇਂ ਕਿ ਬੱਚੇ ਸਾਡੇ ਬਜ਼ੁਰਗ ਜਿਹੜੇ ਕਿ ਘਰ ਦੇ ਵਿੱਚ ਜਦੋਂ ਫ੍ਰੀ ਟਾਈਮ ਦੇ ਵਿੱਚ ਵੀਡੀਓ ਖੋਲ੍ਹਦੇ ਆ FACEBOOK ਤੇ, ਸਨੈਪਚੈਟ ਤੇ, YouTube ਤੇ, ਤਾਂ ਇਹਨਾਂ ਦੇ ਅਕਾਊਂਟ ਦੇ ਵਿੱਚ ਦੋ ਦੋ ਜਨਾਨੀਆਂ ਖੜੀਆਂ ਨੇ। ਮੈਂ ਬੋਲ ਨਹੀਂ ਸਕਦਾ ਕੁਛ ਐਸੇ ਲਫ਼ਜ਼ ਹੈ, ਅਸ਼ਲੀਲ ਵੀਡੀਓ ਹੈ, ਜਿੰਮ ਦੀਆਂ ਵੀਡੀਓ ਹੈ, ਸ਼ਾਰਟ ਡਰੈਸ ਦੀਆਂ ਵੀਡੀਓਜ਼ ਨੇ, ਮਤਲਬ ਬਹੁਤ ਹੀ ਜਿਹੜਾ ਕਿ ਜਿਹਨੂੰ ਕੋਈ ਵੀ ਗੌਰਮੈਂਟ ਅਲਾਓ ਨਹੀਂ ਕਰਦੀ, ਇੰਡੀਅਨ ਗੌਰਮੈਂਟ ਦੇ ਵੀ ਰੂਲ ਬਣੇ ਹੋਏ ਨੇ। ਹੁਣ ਰੀਸੈਂਟਲੀ ਆਸਟ੍ਰੇਲੀਆ ਦੇ ਵਿੱਚ ਇੱਕ ਕਾਨੂੰਨ ਬਣਿਆ ਜਿਹਦੇ ਵਿੱਚ 16 ਸਾਲ ਤੋਂ ਘੱਟ ਬੱਚੇ ਕੋਈ ਵੀ ਵੀਡੀਓ ਐਸੀ ਜਿਹੜੀ ਦੇਖਣਗੇ ਤਾਂ ਉਹਨਾਂ ਨੂੰ 5 ਕਰੋੜ ਰੁਪਏ ਦਾ ਜੁਰਮਾਨਾ ਹੈ। ਤੁਸੀਂ ਗੂਗਲ ਕਰਕੇ ਲੱਭ ਸਕਦੇ ਹੋ। ਉਹੋ ਜਿਹਾ ਕਾਨੂੰਨ ਮੈਂ ਭਗਵੰਤ ਮਾਨ ਜੀ ਅੱਗੇ ਬੇਨਤੀ ਕਰਦਾ ਕਿ ਪਟਿਆਲਾ Punjab ਦੇ ਵਿੱਚ ਵੀ ਲਾਗੂ ਕੀਤਾ ਜਾਵੇ, ਜਿਹਦੇ ਨਾਲ ਕਿ ਜਿਹੜਾ ਸਾਡਾ ਸੱਭਿਆਚਾਰ ਦਾ ਹਨਨ ਹੋ ਰਿਹਾ ਤੇ ਘਾਣ ਲੱਗੀ ਹੈ ਸਾਡੇ ਸੱਭਿਆਚਾਰ ਨੂੰ। ਸਾਡਾ ਬਹੁਤ ਵਧੀਆ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਸਾਡੀਆਂ ਭੈਣਾਂ ਸਾਡੇ ਸਿਰ ਤੇ ਚੁੰਨੀ ਲੈ ਕੇ ਘੁੰਮਦੀਆਂ ਨੇ। ਇਹ ਕਲਚਰ ਸਾਡਾ ਨਹੀਂ ਹੈ, ਅਸੀਂ ਇਸ ਕਲਚਰ ਦਾ ਵਿਰੋਧ ਕਰਦੇ ਹਾਂ। ਔਰ ਤੁਹਾਡੇ ਰਾਹੀਂ, ਸੋਸ਼ਲ ਮੀਡੀਆ ਦੇ ਰਾਹੀਂ ਮੈਂ ਬਹੁਤ ਧੰਨਵਾਦੀ ਹਾਂ ਵੀ ਇਹਦੇ ਨਾਲ ਆਮ ਜਨਤਾ ਨੂੰ ਪਤਾ ਲੱਗਿਆ ਵੀ ਇਹਨਾਂ ਨੇ ਕਿੰਨਾ ਗੰਦ, ਕਿੰਨਾ ਬਹੁਤ ਜ਼ਿਆਦਾ ਲਾਈਕਸ ਆ ਰਹੀਆਂ ਨੇ। ਮੈਨੂੰ ਬਹੁਤ ਲੋਕ ਫੋਨ ਵੀ ਕਰ ਰਹੇ ਨੇ।
ਜਾਵੇ। ਬੇਸ਼ੱਕ ਇਹ ਗੰਭੀਰ ਮੁੱਦਾ ਹੈ ਕਿਉਂਕਿ ਲੋਕਾਂ ਦੀ ਗੌਰ ਨਹੀਂ ਕਦੀ ਕੀਤਾ। ਉਹ ਕਾਫੀ ਸਮੇਂ ਤੋਂ ਵੀਡੀਓਜ਼ ਅਪਲੋਡ ਕਰ ਰਹੇ ਨੇ, ਕਾਫੀ ਸਮੇਂ ਤੋਂ ਲੋਕਾਂ ਨੂੰ ਪਤਾ ਵੀ ਹੈ, ਕਿਉਂਕਿ ਜਿਹੜੀ ਸਟਾਰਟਿੰਗ ਇਹਨਾਂ ਦੀ ਇੰਸਟਾਗ੍ਰਾਮ ਜਾਂ ਫੇਸਬੁੱਕ ਤੇ ਹੋਈ ਸੀ, ਉਹ ਦੋ ਧਰਮ ਪਤਨੀਆਂ ਦੇ ਨਾਲ ਹੋਈ, ਜਿਹਦੇ ਵਿੱਚ ਪਾਇਲ ਤੇ ਇੱਕ ਉਹਨਾਂ ਦੀ ਪਤਨੀ ਹੋਰ ਦਿਖਦੀ ਹੈ। ਤੇ ਕਾਫੀ ਗੰਭੀਰ ਮੁੱਦਾ, ਕਿਸੇ ਲੱਗਦਾ ਨਾ ਕਿਸੇ ਹੋਰ ਨੂੰ ਵੀ ਇਸ ਚੀਜ਼ ਵੱਲ ਧਿਆਨ ਦੇਣਾ ਚਾਹੀਦਾ ਸੀ। ਕਿਉਂ ਇਸ ਚੀਜ਼ ਨੂੰ ਅਣਦੇਖਾ ਕੀਤਾ ਗਿਆ ਜਾਂ ਬਿਲਕੁਲ ਲੋਕਾਂ ਦੀ ਦੌੜ ਦੇ ਵਿੱਚ ਹੀ ਇਹ ਸਿਰਫ ਲੋਕਾਂ ਨੇ ਅਣਦੇਖਾ ਕੀਤਾ?
ਦੇਖੋ ਜੀ, ਜਿਵੇਂ ਹੁਣ ਤੁਸੀਂ ਕੰਮ ਕਾਰ ਵਾਲੇ ਬੰਦੇ ਹੋ, ਤੁਸੀਂ ਸਵੇਰੇ ਰੋਟੀ ਖਾ ਕੇ ਆਪਣਾ ਕੰਮ ਤੇ ਨਿਕਲ ਜਾਂਦੇ ਹੋ, ਮੈਂ ਰੋਟੀ ਖਾ ਕੇ ਕੋਰਟ 'ਚ ਨਿਕਲ ਜਾਂਦਾ। ਇਹ ਮੁੱਦਾ ਸ਼ੁਰੂ ਹੋਇਆ ਸੀਗਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਇਹ ਮੁੱਦਾ ਸ਼ੁਰੂ ਹੋਇਆ ਸੀ ਇਸ ਕੰਮ ਤੋਂ। ਮੈਂ ਇਹਨਾਂ ਨੂੰ ਜਾਣਦਾ ਵੀ ਨਹੀਂ ਸੀ, ਮੈਨੂੰ ਈਵਨ ਕਿ ਇਹਨਾਂ ਦੇ ਚੈਨਲਸ ਦੇ ਨਾਮ, ਮੈਨੂੰ ਇਹਨਾਂ ਦੇ ਨਾਮ ਕੁਝ ਨਹੀਂ ਪਤਾ ਸੀ। ਮਗਰ ਜਦੋਂ ਇਹ ਚੀਜ਼ਾਂ ਮੀਡੀਆ ਦੇ ਰਾਹੀਂ ਹੀ ਮਿਲੀਆਂ ਤਾਂ ਇਹਦੇ ਨਾਲ ਧਾਰਮਿਕ ਭਾਵਨਾ ਆਹਤ ਹੋਈਆਂ। ਸਾਡੇ ਸਾਰੇ ਹਿੰਦੂ ਲੀਡਰਸ ਨੇ ਇਹਨਾਂ ਦੇ ਖਿਲਾਫ ਪੂਰੇ Punjab 'ਚ ਕੰਪਲੇਂਟਾਂ ਦਿੱਤੀਆਂ, ਤਾਂ ਇਨਵੈਸਟੀਗੇਸ਼ਨ ਚੱਲਦੀ ਗਈ, ਚੱਲਦੀ ਗਈ, ਚੱਲਦੀ ਗਈ। ਇਨਵੈਸਟੀਗੇਸ਼ਨ ਦੇ ਦੌਰਾਨ ਜਦੋਂ ਆਪਾਂ ਇਹ ਕੰਮ ਸ਼ੁਰੂ ਕੀਤਾ ਤਾਂ ਪਤਾ ਨਹੀਂ ਸੀ ਮੈਨੂੰ, ਜਿਵੇਂ ਹੁਣ ਦਿੱਲੀ ਵਿੱਚ ਇਹਨੇ 11 ਸਾਲ ਦੀ ਕੁੜੀ ਦਾ ਰੇਪ ਕੀਤਾ ਹੋਇਆ ਔਰ ਉਹਦੇ ਵਿੱਚ ਡਰੱਗਸ ਇੰਜੈਕਟ ਕੀਤੀਆਂ ਜਾਂਦੀਆਂ ਸੀ ਉਸ ਕੁੜੀ ਨੂੰ।
ਇਸ ਮਾਮਲੇ ਦੇ ਉੱਪਰ ਵੀ ਗੱਲਬਾਤ ਹੋਈ ਹੈ, ਕੋਈ ਸਬੂਤ ਅੱਗੇ ਪੇਸ਼ ਕੀਤੇ ਗਏ?
ਹਾਂ, ਉਹ ਜਿਹੜਾ ਰੇਪ ਕੇਸ ਵਾਲਾ, ਜਿਹੜੀ ਇਹਦੀ ਵਾਈਫ ਪਾਇਲ ਤੇ ਕ੍ਰਿਤਿਕਾ ਮਲਿਕ ਉਸ ਰੇਪ ਕੇਸ ਦੇ ਵਿੱਚ ਮਤਲਬ ਮੁਜਰਿਮ ਹੈ ਔਰ ਬੇਲ ਤੇ ਨੇ, ਉਹ ਜ਼ਮਾਨਤ ਤੇ ਨੇ। ਔਰ 270 ਦਿਨ ਅਰਮਾਨ ਮਲਿਕ ਨੇ 270 ਦਿਨ ਦੀ ਜੇਲ੍ਹ ਕੱਟੀ ਹੈ ਉਸ 'ਚ, ਔਰ ਇਹਦੀਆਂ ਦੋਨੋਂ ਘਰ ਵਾਲੀਆਂ ਵੀ ਮੁਜਰਮ ਨੇ। ਔਰ ਉਹ ਕੇਸ ਅਜੇ ਪੈਂਡਿੰਗ ਹੈ 6 ਸਤੰਬਰ 2025 ਦੇ ਲਈ। ਤਾਂ ਉਹ ਵੀ ਜੱਜ ਸਾਹਿਬ ਨੂੰ ਦੱਸਿਆ ਗਿਆ ਪ੍ਰੋਪਰ ਤੇ ਉਹ 'ਚ ਲਿਖਿਆ ਵੀ ਗਿਆ। ਮੈਂ ਉਹ ਪ੍ਰੋਪਰ ਲਿਖ ਕੇ ਔਰ ਸਾਰੇ ਸਬੂਤ ਦਿੱਤੇ ਹੈ।
ਇੱਕ ਪਾਸੇ ਗੱਲ ਕਰ ਲਈਏ, ਧਾਰਮਿਕ ਭਾਵਨਾਵਾਂ ਆਹਤ ਕਰਨ ਵਾਲਾ ਕੇਸ ਹਾਲੇ ਉਹ ਚੱਲਦਾ, ਦੂਜੇ ਪਾਸੇ ਤੁਹਾਡੇ ਵੱਲੋਂ ਪਟੀਸ਼ਨ ਪਾਈ ਜਾਂਦੀ ਹੈ ਚਾਰ ਧਰਮ ਪਤਨੀਆਂ ਨੂੰ ਲੈ ਕੇ। ਕਿਸ ਤਰੀਕੇ ਦੀ ਸੁਣਵਾਈ ਅੱਗੇ ਹੋ ਰਹੀ ਹੈ? ਕਿਉਂਕਿ ਜੱਜ ਸਾਹਿਬ ਮੌਕੇ ਤੇ ਬੈਠੇ ਹੋਣੇ ਆ, ਸਬੂਤ ਤੁਹਾਡੇ ਵੱਲੋਂ ਪੇਸ਼ ਕੀਤੇ ਗਏ ਹੋਣੇ ਆ, ਅੱਗੇ ਕੀ ਨਤੀਜਾ ਦਿਖਦਾ ਹੈ?
ਦੇਖੋ ਜੀ, ਜਿਹੜੀਆਂ ਧਾਰਮਿਕ ਭਾਵਨਾਵਾਂ ਇਹਨੇ ਕਾਲੀ ਮਾਤਾ ਜੀ ਦੀ ਰੂਪ ਧਾਰ ਕੇ, ਉਹ ਵੀ ਆਪਣੇ ਘਰ ਦੇ ਅੰਦਰ, ਕਿਸੇ ਸੋਸ਼ਲ ਫੰਕਸ਼ਨ 'ਚ ਨਹੀਂ, ਕਿਸੇ ਧਾਰਮਿਕ ਫੰਕਸ਼ਨ 'ਚ ਨਹੀਂ, ਇਹਨੇ ਆਪਣੇ ਬੈੱਡਰੂਮ ਦੇ ਅੰਦਰ ਉਸ ਕਾਲੀ ਮਾਤਾ, ਪਵਿੱਤਰ ਕਾਲੀ ਮਾਤਾ ਦਾ ਰੂਪ ਧਾਰਿਆ, ਉਹ ਵੀ ਸ਼ਾਰਟ ਡਰੈਸ ਦੇ ਵਿੱਚ। ਇਹ ਸਭ ਨੂੰ ਜੱਗ ਜ਼ਾਹਿਰ ਹੈ। ਸ਼ਾਰਟ ਡਰੈਸ 'ਚ ਹੀ ਇਹਨੇ ਮੁਕਟ ਰੱਖਿਆ ਸਿਰ ਤੇ, ਮੁਕਟ ਪੈਰਾਂ 'ਚ ਵੀ ਪਿਆ। ਇਹ ਮੇਰੇ ਕੋਲ ਸਾਰੀਆਂ ਵੀਡੀਓ ਐਵੀਡੈਂਸ ਹੈਗਾ ਜਿਹੜਾ ਕੋਰਟ 'ਚ ਲੱਗਿਆ। ਉਹ ਕੇਸ ਸੀਗਾ ਧਾਰਮਿਕ ਭਾਵਨਾਵਾਂ ਆਹਤ ਕਰਨ ਦਾ। ਹੁਣ ਇੱਕ ਪ੍ਰੋਵੀਜ਼ਨਸ ਹੁੰਦੀਆਂ ਨੇ ਲਾਅ ਦੇ ਵਿੱਚ ਨਾ, ਕੁਝ ਪ੍ਰੋਵੀਜ਼ਨਸ ਹੁੰਦੀਆਂ ਨੇ, ਕੁਝ ਸਿਸਟਮ ਹੁੰਦਾ ਵੀ ਆਪਾਂ ਕੇਸ ਕਿੱਦਾਂ ਪਾਣਾ ਹੈ ਜਾਂ ਐਕਟ ਨੇ ਅਲੱਗ-ਅਲੱਗ, ਜਿਵੇਂ bigamy act, that is called the marriage act, Hindu marriage act ਦੇ ਅੰਡਰ ਉਹਨੂੰ ਬਾਈਗਮੀ ਕਹਿੰਦੇ ਆ ਲੀਗਲ ਲੈਂਗੁਏਜ। ਐਂਡ ਅਦਰ ਇੱਕ ਬਾਈਗਮੀ ਦਾ ਤਾਂ ਪਾਇਆ ਗਿਆ, ਬਾਈਗਮੀ ਮੀਨਸ 4 ਵਿਆਹ। ਇਹ ਆਪਣਾ ਪ੍ਰੂਫ ਕਰੇ ਵੀ ਇਹ ਅਗਰ ਹਿੰਦੂ ਹੈ ਤਾਂ ਇਹਨੇ ਉਹ ਇੱਕ ਜਨਾਨੀ ਸੁਮਿਤਰਾ, ਫਿਰ ਦੂਜੀ ਜਨਾਨੀ ਪਾਇਲ, ਤੀਜੀ ਜਨਾਨੀ ਕ੍ਰਿਤਿਕਾ ਔਰ ਲਕਸ਼ਦੀਪ ਦਾ ਸਟੇਟਸ ਵੀ ਇਹ ਕਲੀਅਰ ਕਰੇ। That is called bigamy act. ਉਹਦੇ ਵਿੱਚ ਇਹਨਾਂ ਨੂੰ 2 ਤਰੀਕ ਨੂੰ, 2 ਸਤੰਬਰ 2025 ਨੂੰ ਮਾਨਯੋਗ ਅਦਾਲਤ ਨੇ ਨੋਟਿਸ ਜਾਰੀ ਕੀਤਾ। ਇਹ ਤਾਂ ਹੋ ਗਿਆ ਦੂਜਾ ਕੇਸ। ਤੀਜਾ ਕੇਸ ਸੀਗਾ ਇਹਨਾਂ ਦਾ ਇਨਫੋਰਮੇਸ਼ਨ ਟੈਕਨੋਲੋਜੀ ਐਕਟ। ਉਹਦੇ ਵਿੱਚ ਕੀ ਹੁੰਦਾ ਹੈ, ਮੈਂ ਤੁਹਾਨੂੰ ਥੋੜਾ ਪੜ੍ਹਾ ਵੀ ਦਿੰਨਾ। ਉਹਦੇ ਵਿੱਚ ਇਹ ਹੁੰਦਾ, ਜਿਹੜੀਆਂ ਇਹਨਾਂ ਨੇ ਅਸ਼ਲੀਲ ਵੀਡੀਓ, ਜਿੰਮ ਦੀਆਂ ਡਰੈਸਾਂ 'ਚ ਛੋਟੇ ਛੋਟੇ ਕੱਪੜੇ, ਪ੍ਰੈਗਨੈਂਟ ਲੇਡੀਜ਼ ਨੂੰ ਖੜਾ ਕਰਕੇ ਵੀਡੀਓ ਬਣਾਉਣਾ, ਇਹਨੇ ਆਪਣੇ ਬੱਚਿਆਂ ਨੂੰ ਸਮੁੰਦਰ ਦੇ ਵਿੱਚ ਬਾਥ ਟੱਬ 'ਚ ਐਂ ਡੁਬੋ ਕੇ ਕੱਢ ਰਿਹਾ, that is also a crime. ਹੁਣ ਇਹਨੂੰ ਨਹੀਂ ਪਤਾ, ਮਗਰ ਉਹ ਇੱਕ ਲਾਅ ਦੀ ਲੈਂਗੁਏਜ ਦੇ ਵਿੱਚ ਬੱਚਿਆਂ ਨੂੰ ਪਾਣੀ 'ਚ ਡੁਬੋਣ ਦਾ ਵੀ ਪਰਚਾ ਦਰਜ ਹੁੰਦਾ ਹੈ। ਇਹਨੂੰ ਨਹੀਂ ਪਤਾ ਇਹ ਚੀਜ਼ਾਂ ਦਾ, ਇਹਨੂੰ ਹਜੇ ਇਹ ਪਤਾ ਹੀ ਨਹੀਂ ਹੈ ਕਿੰਨੇ ਜੁਰਮ ਜਾਣੇ ਅਣਜਾਣੇ 'ਚ ਕਰ ਬੈਠਾ।
ਹਜ਼ਾਰਾਂ ਇਨਫਲੂਐਂਸਰਸ ਨੇ ਜਿਹੜੇ YouTube, Facebook, Instagram ਜਿਹੇ ਪਲੇਟਫਾਰਮ ਦੇ ਉੱਪਰ ਆਪਣੇ ਆਪ ਨੂੰ ਵਾਇਰਲ ਕਰਨ ਦੇ ਵਾਸਤੇ ਵੀਡੀਓਜ਼ ਬਣਾਉਂਦੇ, ਜਿਹਦੇ ਵਿੱਚ ਕਾਫੀ ਅਜੀਬੋ-ਗਰੀਬ ਵੀਡੀਓਜ਼ ਹੁੰਦੀਆਂ। ਕੀ ਲੱਗਦਾ ਕਿ ਉਹਨਾਂ ਦੇ ਉੱਪਰ ਵੀ ਕੋਈ ਬਣਦੀ ਕਾਰਵਾਈ ਹੋਏਗੀ? ਫਿਲਹਾਲ ਇਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਜਾਂ ਇਹਨਾਂ ਦੇ ਉੱਪਰ ਹੀ ਕਾਰਵਾਈ ਹੋਣ ਦੇ ਨਾਲ ਸਭ ਕੁਝ ਜਿਹੜਾ ਹੈ ਠੱਲ ਪਏਗੀ ਉਹਨਾਂ ਨੂੰ?
ਸਰ, ਠੱਲ ਪੈ ਗਈ ਆਲਰੇਡੀ। ਸਰ, ਜੋ ਤੁਸੀਂ ਕਰਤਾ, ਜੋ ਸੋਸ਼ਲ ਮੀਡੀਆ ਨੇ, ਜੋ ਸਾਡੇ ਮੇਰੇ ਮਾਨਯੋਗ ਮੀਡੀਆ ਵਾਲੇ ਭਰਾਵਾਂ ਨੇ ਕਰਤਾ, ਉਹ ਮੈਂ ਵੀ ਨਹੀਂ ਕਰ ਸਕਦਾ ਸੀ। ਮੈਂ ਸਿਰਫ ਇੱਕ ਜਰੀਆ, ਤੁਸੀਂ ਕੀਤਾ ਸਰ। ਮੈਂ ਕਹਿੰਦਾ ਮੇਰਾ ਦਿਲੋਂ ਧੰਨਵਾਦ ਹੈ ਤੁਹਾਨੂੰ, ਸਲੂਟ ਹੈ ਤੁਹਾਨੂੰ ਜੋ ਮੀਡੀਆ ਨੇ ਕਰਤਾ। ਇਹ ਤੁਹਾਡੀਆਂ ਵੀਡੀਓਜ਼ ਦੇਖ ਕੇ ਹੀ ਜਿਹੜੇ ਜਿਨ੍ਹਾਂ ਨੇ ਗੰਦ ਪਾਇਆ ਹੋਇਆ Punjab ਦੇ ਸੱਭਿਆਚਾਰ ਦੇ ਵਿੱਚ, ਇੰਡੀਆ ਦੀ ਸੰਸਕ੍ਰਿਤੀ ਨੂੰ ਠੱਲ ਲਾਈ ਹੋਈ ਹੈ, ਉਹ ਤੁਹਾਡੀਆਂ ਵੀਡੀਓਜ਼ ਦੇਖ ਕੇ ਉਹਨਾਂ ਨੂੰ ਕੁਝ ਡਰ ਤਾਂ ਪੈਦਾ ਹੋਇਆ ਵੀ ਐਦਾਂ ਵੀ ਹੋ ਸਕਦਾ ਔਰ ਇਹ ਗਲਤ ਹੈ। ਇਹ ਬੱਚਿਆਂ ਨੂੰ ਪਾਣੀ 'ਚ ਡੁਬੋਣਾ, ਅਸ਼ਲੀਲ ਡਰੈਸਾਂ ਪਾਉਣੀਆਂ, ਚਾਰ ਚਾਰ ਵਿਆਹ ਕਰਾਣੇ ਔਰ ਜਿਹੜਾ ਇਹ ਮਾਤਾ ਜੀ ਦਾ ਰੂਪ ਧਾਰਨਾ, ਇਹ ਆਮ ਲੋਕਾਂ ਨੂੰ ਥੋੜੀ ਪਤਾ ਕਾਨੂੰਨ ਦਾ।
ਇੱਕ ਸਵਾਲ ਹੋਰ ਖੜਾ ਹੁੰਦਾ ਇੱਥੇ ਕਿ ਜਿਸ ਤਰੀਕੇ ਦੇ ਨਾਲ ਧਾਰਮਿਕ ਭਾਵਨਾਵਾਂ ਠੇਸ ਹੋਈਆਂ, ਉਹਨਾਂ ਨੇ ਕਾਲੀ ਮਾਤਾ ਜੀ ਦਾ ਰੂਪ ਧਾਰਿਆ, ਜਿਵੇਂ ਹੁਣ ਅੱਗੇ ਸਾਰਾ ਪ੍ਰੋਗਰਾਮ ਚੱਲੇਗਾ ਦੀਵਾਲੀ ਦੇ ਨੇੜੇ, ਦੁਸਹਿਰੇ ਦੇ ਨੇੜੇ ਰਾਮਲੀਲਾ ਵੀ ਹੋਣਗੀਆਂ, ਉਹਨਾਂ ਵਿੱਚ ਵੀ ਰੂਪ ਧਾਰਦੇ ਨੇ। ਕੀ ਉਹਨਾਂ ਦੇ ਵਿੱਚ ਫਰਕ ਹੈ, ਇਹਨਾਂ ਦੇ ਵਿੱਚ ਕੀ ਫਰਕ ਹੈ? ਇਹ ਜਿਹੜੇ ਨੇ ਹੁਣ ਆਪਣੇ ਆਪ ਨੂੰ ਫੇਮਸ ਕਰਨ ਵਾਸਤੇ ਇਸ ਤਰੀਕੇ ਦੇ ਨਾਲ ਕੱਪੜੇ ਧਾਰਨ ਕਰਦੇ ਨੇ, ਇਹਨਾਂ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ, ਜਿਹੜਾ ਇਹਨੇ ਰੂਪ ਧਾਰਿਆ ਨਾ, ਉਹ ਰੂਪ ਇਸ ਲਈ ਧਾਰਿਆ ਵੀ ਇਹਨੂੰ ਵਿਊਜ਼ ਮਿਲਣ ਔਰ ਇਹਨੂੰ ਪੈਸਾ ਆਵੇ, that is a crime. But ਜੇ ਸਾਡੇ ਪਵਿੱਤਰ ਕਾਲੀ ਮਾਤਾ ਜੀ ਦੇ ਮੰਦਿਰ ਦੇ ਵਿੱਚ ਜਾਂ ਸਾਡੇ ਕਿਸੇ ਧਾਰਮਿਕ ਪ੍ਰੋਗਰਾਮ ਪੂਰੀ ਸ਼ਰਧਾ ਦੇ ਨਾਲ, ਪੂਰੇ ਰੀਤੀ ਰਿਵਾਜਾਂ ਦੇ ਨਾਲ, ਜਾਂ ਜੋ ਵੀ ਇਹਦਾ ਇੱਕ ਪ੍ਰੋਸੀਜਰ ਹੈ, ਜਿਹੜੇ ਸਾਡੇ ਧਰਮ ਗੁਰੂ ਹੈ, ਜਿਹੜੇ ਉਹਨਾਂ ਨੇ ਪ੍ਰੋਸੀਜਰ, ਜਿਵੇਂ ਹੁਣ ਸਾਡੇ ਪੰਚਾਨੰਦ ਗਿਰੀ ਜੀ ਸੀ, ਪੰਚਾਨੰਦ ਗਿਰੀ ਮਹਾਰਾਜ ਨੇ ਮੈਨੂੰ ਕਾਲੀ ਮਾਤਾ ਦਾ ਲੀਗਲ ਐਡਵਾਈਜ਼ਰ ਲਗਾਇਆ ਸੀਗਾ, ਠੀਕ ਹੈ। ਮੈਂ ਉਹਨਾਂ ਕੋਲੇ ਬੈਠਾ ਰਹਿੰਦਾ ਸੀ 4-4 ਘੰਟੇ ਮੰਦਿਰ ਕਾਲੀ ਮਾਤਾ ਜੀ ਦੇ ਮੱਥਾ ਟੇਕਣ ਸਾਰੇ ਹੀ ਜਾਂਦੇ ਆ, ਹੈ ਨਾ। ਤਾਂ ਉਹਨਾਂ ਨੇ ਇੱਕ ਰੂਲ ਬਣਾਇਆ ਸੀ ਵੀ 10 ਸਾਲ ਤੋਂ ਘੱਟ ਉਮਰ ਦਾ ਬੱਚਾ ਰੂਪ ਧਾਰ ਸਕਦਾ। ਇਹ ਰੂਲਸ ਐਂਡ ਰੈਗੂਲੇਸ਼ਨ ਬਣੇ ਸੀ ਔਰ ਇਨ ਰਿਟਨ 'ਚ ਹੈ।
ਪੰਚਾਨੰਦ ਗਿਰੀ ਸਾਹਿਬ ਜੀ ਦੀਆਂ ਵੀਡੀਓ, ਸਾਡੇ ਗੁਰੂ ਜੀ ਆ ਜਿਹੜੇ, ਉਹਨਾਂ ਦੀ ਡੈਥ ਹੋ ਚੁੱਕੀ, ਤੇ ਉਹਨਾਂ ਦੇ ਵੀਡੀਓਜ਼ ਹੈਗੇ ਆ YouTube ਤੇ, ਉਹ ਵੀ ਵੀਡੀਓਜ਼ ਹੈ। ਤਾਂ ਉਹਨਾਂ ਨੇ ਇੱਕ ਨਿਯਮ ਬਣਾਏ ਸੀ, ਉਹ ਨਿਯਮਾਂ ਦੇ ਮੁਤਾਬਕ ਛੋਟੇ ਬੱਚੇ ਰੂਪ ਧਾਰ ਲੈਣ, ਉਹ ਵੀ ਪੂਰੀ ਮਰਿਆਦਾ ਦੇ ਨਾਲ।
ਰਾਮਲੀਲਾ ਦੇ ਵਿੱਚ ਜਿਹੜੇ ਰੂਪ ਧਾਰਦੇ ਨੇ, ਜਿਨ੍ਹਾਂ ਦੇ ਵੱਲੋਂ ਸ਼੍ਰੀ ਰਾਮ ਜੀ ਦਾ ਰੂਪ ਧਾਰਿਆ ਜਾਂਦਾ, ਜਿਵੇਂ ਜੰਗ ਵਗੈਰਾ ਦਿਖਾਈ ਜਾਂਦੀ ਹੈ, ਕਿ ਇਹਨਾਂ ਦੇ ਵਿੱਚ ਕੋਈ ਇਹਨਾਂ ਦੀ ਆਪਣੇ ਹਿੰਦੂ ਨੂੰ ਲੈ ਕੇ, ਸੰਸਥਾ ਨੂੰ ਲੈ ਕੇ, ਸੰਸਕ੍ਰਿਤੀ ਨੂੰ ਲੈ ਕੇ ਕੋਈ ਇਹਨਾਂ ਦੀ ਪੜ੍ਹਾਈ ਹੁੰਦੀ ਹੈ ਵੀ ਇਸ ਤਰੀਕੇ ਦੇ ਨਾਲ ਇਹ ਸਾਰਾ ਇਹ ਆਪਣਾ ਕਾਰਜਕ੍ਰਮ ਕਰ ਸਕਦੇ?
ਉਹ ਧਰਮ ਗੁਰੂ ਡਿਸਾਈਡ ਕਰਦੇ ਆ ਨਾ, ਜਿਹੜੇ ਸਾਡੇ ਧਰਮ ਗੁਰੂ ਆ ਉਹ ਡਿਸਾਈਡ ਕਰਦੇ ਆ ਵੀ ਉਹਦਾ ਕੀ ਮਤਲਬ ਕਿ ਪ੍ਰੋਵੀਜ਼ਨਸ ਕੀ ਨੇ। ਉਹ ਐਜ਼ ਪਰ ਲਾਅ, ਜਿਹੜਾ ਸਾਡਾ ਗੁਰੂਆਂ ਦਾ ਲਾਅ ਹੈ, ਮਤਲਬ ਕਾਨੂੰਨ ਇੱਕ ਅਲੱਗ ਚੀਜ਼ ਹੈ, ਜਿਹੜਾ ਧਾਰਮਿਕ ਕਾਨੂੰਨ ਨੇ ਉਹ ਇੱਕ ਅਲੱਗ ਚੀਜ਼ ਹੈ। ਜਿਵੇਂ ਸਾਡੇ ਜਿਹੜੇ ਜੋ ਮਰਿਆਦਾ ਹੈ, ਜੋ ਧਾਰਮਿਕ ਗੁਰੂ ਸਾਡੇ ਡਿਸਾਈਡ ਕਰਨਗੇ ਉਹਦੇ ਮੁਤਾਬਕ ਕਰਨ।
ਜੋ ਮਰਿਆਦਾ ਹੈ,
ਦੇਖੋ, ਮੈਨੂੰ ਕੋਰਟ ਦੀ ਨੌਲੇਜ ਹੈ, ਮੈਂ ਵਕੀਲ ਹਾਂ। ਮੈਂ ਧਾਰਮਿਕ ਗੁਰੂ ਨੂੰ ਜਿਹੜੇ ਸਾਡੇ ਹੈਗੇ ਆ ਪੂਜਨੀਏ, ਉਹ ਜੋ ਵੀ ਤੈਅ ਕਰਨਗੇ ਅੱਜ ਤੋਂ ਬਾਅਦ ਜਾਂ ਜੋ ਉਹਨਾਂ ਨੇ ਪਹਿਲਾਂ ਤੈਅ ਕੀਤਾ ਹੋਇਆ, ਉਸ ਦੇ ਮੁਤਾਬਿਕ ਤਾਂ ਕੁਝ ਗਲਤ।
ਕੋਰਟ ਵੱਲੋਂ ਕੀ ਹੈ ਇਸ ਤੋਂ ਅੱਗੇ ਸੁਣਵਾਈ ਕੀਤੀ ਗਈ ਹੈ, ਕਿ ਕੋਈ ਤਰੀਕ ਦਿੱਤੀ ਗਈ ਹੈ, ਕਿਸ ਤਰੀਕੇ ਦੇ ਨਾਲ ਅੱਗੇ ਇਸ ਦੇ ਵਿੱਚ ਨੋਟਿਸ ਵਗੈਰਾ ਦਿੱਤੇ ਗਏ?
2 ਸਤੰਬਰ 2025, ਜਿਹਦੇ ਵਿੱਚ ਕਿ 4 ਵਿਆਹ ਕਰਨ ਵਾਲਾ ਇੱਕ ਅਲੱਗ ਕੇਸ ਹੈ, ਔਰ ਜਿਹੜਾ ਸੋਸ਼ਲ ਮੀਡੀਆ ਤੇ ਅਲੱਗ-ਅਲੱਗ ਅਕਾਊਂਟ ਬਣਾ ਕੇ FACEBOOK, YouTube, Snapchat ਵਗੈਰਾ ਤੇ ਅਲੱਗ-ਅਲੱਗ ਜਿੰਨੇ ਵੀ ਇਹਦੇ ਅਕਾਊਂਟ ਹੈ, ਸਾਰੀ ਲਿਸਟ ਹੈ ਮੇਰੇ ਕੋਲ। ਇਹਨੇ ਕਈ ਅਕਾਊਂਟਾਂ ਦੇ ਨਾਮ ਵੀ ਚੇਂਜ ਕੀਤੇ ਆ, ਕੁਝ ਵੀਡੀਓਜ਼ ਵੀ ਇਹਨੇ ਡਿਲੀਟ ਕੀਤੇ ਆ, ਮਗਰ ਮੈਂ ਉਹ ਪ੍ਰੀਜ਼ਰਵ ਕਰਕੇ ਰੱਖੇ ਹੋਏ ਆ, ਕੋਰਟ ਦੇ ਵਿੱਚ ਲੱਗੇ ਹੋਏ ਆ ਪ੍ਰੋਪਰ ਵਿਦ ਸਰਟੀਫਿਕੇਸ਼ਨ। ਉਹ ਜੋ ਮਰਜ਼ੀ ਕਰੀ ਜਾਵੇ, ਹੁਣ ਉਹ ਉਸ ਵੀਡੀਓਜ਼ ਤੋਂ ਬਚ ਨਹੀਂ ਸਕਦਾ। ਔਰ ਇਸ ਦੇ ਮੁਤਾਬਕ 2 ਸਤੰਬਰ ਨੂੰ ਇਹਨੂੰ ਕੋਰਟ ਦੇ ਵਿੱਚ ਆ ਕੇ ਆਪਣਾ ਜਵਾਬ ਦੇਣਾ ਪਏਗਾ, ਨੋਟਿਸ ਦੇਣਾ ਪਏਗਾ, ਔਰ ਮੈਂ ਚਾਹੁੰਦਾ ਵੀ ਇਸ ਨੂੰ ਜੇਲ੍ਹ ਹੋਵੇ। ਔਰ
ਤੁਹਾਡੇ ਤਜਰਬੇ ਦੇ ਮੁਤਾਬਕ ਕੀ ਲੱਗਦਾ ਜੱਜ ਸਾਹਿਬ ਦੇ ਆਰਡਰ ਕਿਸ ਤਰੀਕੇ ਦੇ ਨਾਲ?
ਜੱਜ ਸਾਹਿਬ ਨੇ ਬਹੁਤ ਹੀ ਅੱਛਾ ਆਰਡਰ ਦਿੱਤਾ ਹੈ। ਜੱਜ ਸਾਹਿਬ ਨੇ ਪੂਰਾ ਰਿਕਾਰਡ ਦੇਖਿਆ, ਪੂਰਾ ਐਵੀਡੈਂਸ ਦੇਖਿਆ, ਪੂਰੀ ਫਾਈਲ ਪੜ੍ਹੀ ਹੈ, as per the provisions of the law. ਉਹਨਾਂ ਨੇ ਇਹਨਾਂ ਨੂੰ, ਦੇਖੋ, ਮੁਜਰਿਮ ਨਹੀਂ ਉਦੋਂ ਤੱਕ ਆਪਾਂ ਕਹਿ ਸਕਦੇ ਜਦੋਂ ਤੱਕ ਕਿ ਉਹਦਾ ਜੁਰਮ ਸਾਬਿਤ ਨਹੀਂ ਹੁੰਦਾ। ਦੇਖੋ, ਇਹ ਕਾਨੂੰਨ ਹੈ, ਜੇ ਕਿਸੇ ਨੇ ਕੋਈ ਦੋਸ਼ ਮਤਲਬ ਕੁਝ ਜੁਰਮ ਕੀਤਾ ਤਾਂ ਉਹਨੂੰ ਕੋਰਟ ਇੱਕ ਵਾਰ ਸੁਣੇਗੀ, ਤਾਂ ਉਹ ਸਾਰਿਆਂ ਨੂੰ ਸਾਡੇ ਦੇਸ਼ ਦਾ ਸੰਵਿਧਾਨ ਅਧਿਕਾਰ ਦਿੰਦਾ ਸੁਣਨ ਦਾ, ਤਾਂ ਉਹ ਆਪਣਾ ਪੱਖ ਰੱਖੇ ਆ ਕੇ। ਜੇ ਉਹ ਬੇਕਸੂਰ ਹੈ, ਮੈਂ ਤਾਂ ਇਹੀ ਕਹਿਣਾ ਵੀ ਜੇ ਉਹ ਬੇਕਸੂਰ ਹੈ, ਕੋਰਟ ਦੇ ਅੱਗੇ ਆਪਣਾ ਪੱਖ ਰੱਖੇ। ਜੇ ਜੱਜ ਸਾਹਿਬ ਕਹਿਣਗੇ ਵੀ ਤੂੰ ਬੇਕਸੂਰ ਹੈ ਤਾਂ ਛੱਡ ਦੇਣਗੇ, ਨਹੀਂ ਤਾਂ ਜੇਲ੍ਹ 'ਚ ਭੇਜਣਗੇ।
ਬਿਲਕੁਲ ਜੀ, ਲਗਾਤਾਰ ਜਿਹੜੇ ਇੰਸਟਾਗ੍ਰਾਮ ਇਨਫਲੂਐਂਸਰ ਨੇ, YouTube influencer ਨੇ ਅਰਮਾਨ ਮਲਿਕ, ਉਹਨਾਂ ਦੀਆਂ ਮੁਸੀਬਤਾਂ ਵਧੀਆਂ ਜਾ ਰਹੀਆਂ ਨੇ, ਕਿਉਂਕਿ ਦਵਿੰਦਰ ਰਾਜਪੂਤ ਦੇ ਵੱਲੋਂ ਪੂਰੇ ਪੁਖਤੇ ਤਰੀਕੇ ਦੇ ਨਾਲ ਸਬੂਤ ਨੇ ਜਿਹੜੇ ਉਹ ਕੋਰਟ ਦੇ ਵਿੱਚ ਪੇਸ਼ ਕਰ ਦਿੱਤੇ ਗਏ ਨੇ। ਤੇ ਲਗਾਤਾਰ ਇਸ ਦੇ ਉੱਪਰ ਜੱਜ ਸਾਹਿਬ ਵੀ ਇੰਟਰਸਟ ਲੈਂਦੇ ਦਿਖਾਈ ਦੇ ਰਹੇ ਨੇ, ਸੁਣਵਾਈ ਕੀਤੀ ਜਾ ਰਹੀ ਹੈ ਇਸ ਮਾਮਲੇ ਦੀ, ਕਿਉਂਕਿ ਧਾਰਮਿਕ ਭਾਵਨਾਵਾਂ ਠੇਸ ਹੋਣ ਨੂੰ ਲੈ ਕੇ ਜਿਹੜੀ ਹੈ ਇਹ ਪਟੀਸ਼ਨ ਹੈ ਜਿਹੜੀ ਉਹ ਦਵਿੰਦਰ ਰਾਜਪੂਤ ਦੇ ਵੱਲੋਂ ਦਾਇਰ ਕੀਤੀ ਗਈ। ਸੋ 2 ਸਤੰਬਰ ਦਾ ਸਮਾਂ ਜਿਹੜਾ ਉਹ ਜੱਜ ਸਾਹਿਬ ਦੇ ਵੱਲੋਂ ਦਿੱਤਾ ਗਿਆ। ਸਾਫ਼ ਤੌਰ ਤੇ ਨੋਟਿਸ ਜਿਹੜੇ ਨੇ ਜਾਰੀ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਅਰਮਾਨ ਮਲਿਕ, ਪਾਇਲ ਮਲਿਕ ਤੇ ਨਾਲ ਉਹਨਾਂ ਦੇ ਸਮੂਹ ਪਰਿਵਾਰ ਨੂੰ ਜਿਹੜਾ ਕਿ ਉਹ ਹਾਜ਼ਰ ਹੋਣ ਦੇ ਵਾਸਤੇ ਕਿਹਾ ਗਿਆ। ਤੇ ਉਸ ਤੋਂ ਅੱਗੇ ਅਗਰ ਉਹ ਆਪਣੀ ਬੇਗੁਨਾਹੀ ਦੇ ਕੋਈ ਸਬੂਤ ਜਿਹੜੇ ਪੇਸ਼ ਕਰਦੇ ਨੇ ਤਾਂ ਉਸ ਤੋਂ ਬਾਅਦ ਨਤੀਜੇ ਨੇ ਜੱਜ ਸਾਹਿਬ ਵੱਲੋਂ ਕੱਢੇ ਜਾਣਗੇ, ਨਹੀਂ ਤਾਂ ਅਗਲੀ ਸੁਣਵਾਈ ਦੇ ਮੁਤਾਬਕ ਜੋ ਸਜ਼ਾ ਬਣਦੀ ਹੈ ਉਹ ਵੀ ਦਿੱਤੀ ਜਾ ਸਕਦੀ ਹੈ। ਦੇਖਣਾ ਹੋਵੇ ਕਿਸ ਤਰੀਕੇ ਦੇ ਨਾਲ ਕੋਰਟ ਦਾ ਫੈਸਲਾ 2 ਸਤੰਬਰ ਨੂੰ ਜਿਹੜਾ ਸੁਣਵਾਈ ਹੁੰਦੀ ਹੈ। ਕੈਮਰਾ ਪਰਸਨ ਅਮਨਦੀਪ ਦੇ ਨਾਲ ਤਰਨ ਠੁਕਰਾਲ, Rozana Spokesman, ਪਟਿਆਲਾ।